ਰਾਸਪੁਰਾ ਦੀ ਪੋਸਟ ਆਫਿਸ ਵਿਖੇ ਪੋਸਟ ਮਾਸਟਰ ਬినੋਦ ਸਲਗਾਨੀਆਂ ਦੀ ਦੇਖ ਰਹੀ ਖੇਠ ਅੱਜ ਰਾਸ਼ਟਰੀ ਡਾਕ ਸਪਤਾਹ ਮਨਾਇਆ ਗਿਆ ਇਸ ਮੌਕੇ ਗੱਲਬਾਤ ਕਰਦਿਆਂ ਬినੋਦ ਸਲਗਾਨੀਆਂ ਨੇ ਦੱਸਿਆ ਕਿ ਅੱਜ ਲੋਕਾਂ ਨੂੰ ਜਾਗਰੂਕ ਕਰਨ ਲਈ ਰਾਸ਼ਟਰੀ ਡਾਕ ਸਪਤਾਹ ਮੌਕੇ ਮਹਿੰਦਰ ਗਾਂਝ ਦੇ ਬਿਆਰਾ ਦੇ ਵਿੱਚ ਜਾਗਰੂਕਿਆ ਲਈ ਕੱਢੀ ਗਈ ਉਨਾ ਕਿਹਾ ਕਿ ਅੱਜ ਤੋਂ ਅਖਰਨੀ ਦੇ ਵਿੱਚ ਲੋਕਾਂ ਨੂੰ ਸੁਵਿਧਾਾਂ ਬਾਰੇ ਵੀ ਦੱਸਿਆ ਗਿਆ। ਉਨ੍ਹਾਂ ਕਿਹਾ ਕਿ ਸਾਨੂੰ ਕਿਸੇ ਵੀ ਤਰ੍ਹਾਂ ਦੀ ਆਨਲਾਈਨ ਠੱਗੀ ਤੋਂ ਬਚਣ ਦੇ ਲਈ ਆਪਣਾ OTP ਜਾਂ ਬੈਂਕ ਦੀ ਅਕਾਊਂਟ ਦੀ ਕੋਈ ਵੀ ਜਾਣਕਾਰੀ ਕਿਸੇ ਨੂੰ ਵੀ ਫੋਨ ਤੇ ਨਹੀਂ ਦੇਣੀ ਚਾਹੀਦੀ। ਉਨ੍ਹਾਂ ਕਿਹਾ ਕਿ ਬੈਂਕ ਦੇ ਵਿੱਚ ਇੰਟਰਨੈਸ਼ਨਲ ਪਾਰਸਲ ਦੀ ਸੁਵਿਧਾਾਂ ਮਸਸਤੇ ਰੇਟਾਂ ਤੇ ਦਿੱਤੀਆਂ ਜਾ ਰਹੀਆਂ ਹਨ। ਤੁਸੀਂ ਦੇਖ ਰਹੇ ਹੋ న్యూਸ ਰੀਡਰ ਪੰਜਾਬ ਤੇ ਦੀਪਕ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਰਮਨ ਸਿੰਘ ਨਾਮ ਹੈ ਸਰਮਰ। ਮੇਰਾ ਵੀ 5 ਸਾਲ ਤੋਂ ਅਕਾਊਂਟ ਹੈ। ਦੇ ਇਸ ਹਸੋਲਤਾ ਵੀ ਕਾਫੀ ਵਧੀਆ ਨੇ ਮੈਨੇਜਰ ਦਾ ਸੁਭਾਅ ਬਾਕੀ ਸਾਰਾ ਸਟਾਫ ਸਾਰੇ ਕੋਆਪਰੇਟਿਵ ਨੇ ਤੇ ਮੈਂ ਪ੍ਰੇਫਰ ਕਰਾਂਗਾ ਵੀ ਤੁਸੀਂ ਵੀ ਇੱਥੇ ਆ ਕੇ ਆਪਣਾ account ਖਲਵਾਓ ਜਿਵੇਂ ਕਿ RD ਸਕੰਨਿਆ EPF ਸੇਵਿੰਗ account ਹੋਰ ਵੀ ਕਾਫੀ ਸੁਵਿਧਾਵਾਂ ਆਈਆਂ ਨੇ ਤੁਸੀਂ ਆਓ ਤੇ account ਆਪਣਾ ਜਰੂਰ ਓਪਨ ਕਰਾਓ ਅੱਜ ਇਹ ਇੱਥੇ ਸਥਾਪਨਾ ਦੀ ਵਜ੍ਹਾ ਤੋਂ ਇੱਕ ਸਥਾਪਨਾ ਦਿਵਸ ਨੂੰ ਮਨਾਇਆ ਗਿਆ ਤੇ ਬਾਕੀ ਤੁਸੀਂ ਸਾਰੇ ਆਓ ਤੇ ਆਪਣਾ ਅਕਾਊਂਟ ਆਪਨ ਕਰ ਲਓ ਥੈਂਕ ਯੂ ਸਰ ਪੋਸਟਲ ਵੀਕ ਜਿਹੜਾ ਹੈਗਾ ਉਹ ਵਰਲਡ ਪੋਸਟਲ ਡੇ ਹੈਗਾ ਉਹ ਮਨਾਇਆ ਗਿਆ ਜਿਦੇ ਵਿੱਚ ਅਸੀਂ ਅੱਜ ਆਪਣੀ ਜਿਹੜੀ ਸਾਡੀ ਪਬਲਿਕ ਹੈ ਸਾਡੇ ਕਸਟਮਰਸ ਹੈਗੇ ਆ ਅਸੀਂ ਉਹਨਾਂ ਦੇ ਨਾਲ ਰابطਾ ਟਾਈਮ ਕਾਇਮ ਕੀਤਾ ਅਸੀਂ ਪਬਲਿਕ ਨੂੰ ਆਪਣੇ ਨਾਲ ਜੋੜਨ ਦੇ ਲਈ ਇੱਕ ਰੈਲੀ ਵੀ ਕੀਤੀ ਹੈ ਅੱਜ ਤੇ ਉਹਦੇ ਵਿੱਚ ਲੋਕਾਂ ਨੂੰ ਜਿਹੜਾ ਹੈਗਾ ਪੋਸਟ ਆਫਿਸ ਦੇ ਵਿੱਚ ਦਿੱਤੀਆਂ ਜਾਣ ਵਾਲੀਆਂ ਸੁਭਿਦਾ ਮਾvare ਦੱਸਿਆ ਜੋ ਅੱਜ ਦਾ ਪੋਸਟ ਆਫਿਸ ਹੈ ਉਹ ਮੋਡਰਨਾਈਜੇਸ਼ਨ ਵਾਲ ਜਿਹੜਾ ਹੈਗਾ ਕਦਮ ਰੱਖ ਰਿਹਾ ਹੈਗਾ ਨਵਾਂ ਜਿਹੜਾ ਅਸੀਂ ਸੌਫਟਵੇਅਰ ਹੈਗੇ ਆ ਆਈਟੀ 2.0 ਦੇ ਵਿੱਚ ਅਸੀਂ ਸ਼ਿਫਟ ਹੋ ਚੁੱਕੇ ਹਾਂ ਜਿਦੇ ਵਿੱਚ ਜਿਹੜੀਆਂ ਪਬਲਿਕ ਨੂੰ ਫੈਸਿਲਿਟੀਆਂ ਜਿਹੜੀਆਂ ਪਬਲਿਕ ਨੂੰ ਫੈਸਿਲਿਟੀਆਂ ਹੈਗੀਆਂ ਉਹਦੇ ਵਿੱਚ ਨਵੇਂ ਜਿਹੜੇ ਆ ਆਪਾਂ ਅੱਜ ਦੀ ਜਿਹੜੀ ਟੈਕਨੀਕ ਹੈ ਉਹਦੇ ਮੁਤਾਬਿਕ ਦੇ ਰਿਹਾ ਹੈ ਨੈਟ ਬੈਂਕਿੰਗ ਦਿੱਤੀ ਜਾ ਰਹੀ ਹੈ ਪੋਸਟ ਆਫਿਸ ਦੇ ਵਿੱਚ ਏਟੀਐਮ ਦੀ ਫੈਸਿਲਿਟੀ ਪੋਸਟ ਆਫਿਸ ਦੇ ਵਿੱਚ ਹੈ ਤੁਸੀਂ ਘਰੇ ਬੈਠੇ ਬੈਠੇ ਜਿਹੜੀ ਹੈ ਆਪਣੀਆਂ ਐਫਡੀਜ਼ ਨੂੰ ਕਰਵਾ ਵੀ ਸਕਦੇ ਹੋ ਤੜਵਾ ਵੀ ਸਕਦੇ ਹੋ ਜੋ ਵੀ ਅੱਜ ਦੇ ਟਾਈਮ ਦੇ ਵਿੱਚ ਨਵੀਆਂ ਫੈਸਿਲਿਟੀਆਂ ਹੈਗੀਆਂ ਉਹ ਸਾਰੀਆਂ ਪੋਸਟ ਆਫਿਸ ਪ੍ਰੋਵਾਈਡ ਕਰਵਾ ਰਿਆ ਹੈਗਾ ਤੇ ਸਾਡੀ ਪਬਲਿਕ ਨੂੰ ਅਪੀਲ ਹੈ ਕਿ ਪੋਸਟ ਆਫਿਸ ਦੇ ਨਾਲ ਜੁੜੋ ਪੋਸਟ ਆਫਿਸ ਦੀਆਂ ਜਿਹੜੀਆਂ ਸਰਵਿਸਿਜ਼ ਹੈਗੀਆਂ ਉਸ ਨੂੰ ਤੁਸੀਂ ਜਰੂਰ ਅਵੇਲ ਕਰੋ ਤੁਹਾਨੂੰ ਜਿਹੜਾ ਹੈਗਾ ਇੱਥੇ ਤੁਹਾਡੇ ਪੈਸੇ ਦੀ ਜਿਹੜੀ ਹੈਗੀ 100% ਗਾਰੰਟੀ ਜਿਹੜੀ ਹੈਗੀ ਹੈ ਸਰਕਾਰ ਵੱਲੋਂ ਦਿੱਤੀ ਜਾਂਦੀ ਹੈਗੀ ਹੈ ਤੇ ਜਿਹੜਾ ਅਸੀਂ ਇਹ ਇਸ ਪੋਸਟਲ ਵੀਕ ਮਨਾਇਆ ਹਫਤਾ ਮਨਾਇਆ ਹੈ ਇਹਦੇ ਵਿੱਚ ਅਸੀਂ ਬਹੁਤ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਰੈਲੀਆਂ ਜਿਵੇਂ ਕੀਤੀਆਂ ਹੈਗੀਆਂ ਨੂੰ ਕੰਨਾਟਕ ਵੀ ਕੀਤੇ ਹੈਗੇ ਆ ਪਬਲਿਕ ਨੂੰ ਸਿਰਫ ਅਵੇਅਰ ਕਰਨ ਦੇ ਲਈ ਕਿ ਪੋਸਟ ਆਫਿਸ ਦੇ ਨਾਲ ਵੱਧ ਤੋਂ ਵੱਧ ਜੁੜਿਆ ਜਾ ਧੰਨਵਾਦ ਸਰ ਜੀ ਆਨਲਾਈਨ ਠੱਗੀਆਂ ਵੱਧਦੀਆਂ ਨੇ ਉਹਨਾਂ ਨੂੰ ਲੈ ਕੇ ਲੋਕਾਂ ਨੂੰ ਕੁਝ ਕਹਿਣਾ ਚਾਹੋ ਕੋਈ ਸੁਚੇਤ ਕਰਨਾ ਚਾਹੋ ਸਰ ਬਿਲਕੁਲ ਜੀ ਜਿਹੜੀ ਆਨਲਾਈਨ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਪ੍ਰਚਲਿਤ ਹੋ ਚੁੱਕੀ ਹੈ ਜਿਹੜੇ ਆਪਣੇ ਇਸ ਤਰ੍ਹਾਂ ਦੇ ਠੱਗ ਹੈਗੇ ਆ ਉਹ ਨਵੀਂ ਤੋਂ ਰੋਜ਼ ਨਵੇਂ ਤੋਂ ਨਵਾਂ ਜਿਹੜਾ ਹੈਗਾ ਤਰੀਕਾ ਉਹ ਘਟ ਰਹੇ ਹੈਗੇ ਕਿ ਕਿਸ ਤਰ੍ਹਾਂ ਅਸੀਂ ਜਿਹੜੇ ਹੈਗੇ ਆ ਆਮ ਬੰਦਿਆਂ ਨੂੰ ਜਿਹੜਾ ਹੈਗਾ ਲੁੱਟ ਸਕੀਏ ਪਰ ਅਸੀਂ ਇਹ ਕਵਾਂਗੇ ਕਿ ਅੱਜ ਦੇ ਟਾਈਮ ਦੇ ਵਿੱਚ ਪਬਲਿਕ ਨੂੰ ਅਵੇਅਰ ਆਨ ਦੀ ਬਹੁਤ ਜ਼ਰੂਰਤ ਹੈਗੀ ਹੈ ਤੁਸੀਂ ਕੋਈ ਵੀ ਜਿਹੜਾ ਅਨਨੋਨ ਨੰਬਰ ਤੋਂ ਜਿਹੜੀ ਕਾਲ ਆਉਂਦੀ ਹੈਗੀ ਹੈ ਤੁਸੀਂ ਉਸ ਨੂੰ ਬਿਨਾ ਸੋਚੇ ਸਮਝੇ ਉਸ ਦੇ ਨਾਲ ਆਪਣੀ ਜਿਹੜੀ ਅਕਾਊਂਟ ਦੀ ਡਿਟੇਲ ਸ਼ੇਅਰ ਬਿਲਕੁਲ ਵੀ ਨਾ ਕਰੋ ਕਦੀ ਵੀ ਤੁਸੀਂ ਕਿਸੇ ਨੂੰ ਕੋਈ ਵੀ ਬੈਂਕ ਕੋਈ ਵੀ ਪੋਸਟ ਆਫਿਸ ਲਗਾ ਲਓ ਜਾਂ ਕੋਈ ਵੀ ਜਿਹੜੀ ਇੰਸਟੀਟਿਊਸ਼ਨ ਹੈਗੀ ਹੈ ਤੁਹਾਡੇ ਤੋਂ ਤੁਹਾਡੇ ਆਧਾਰ ਕਾਰਡ ਪੈਨ ਕਾਰਡ ਦੀ ਡਿਟੇਲ ਇਸ ਤਰ੍ਹਾਂ ਨਹੀਂ ਮੰਗਦੀ ਫੋਨ ਕਰਕੇ ਤਾਂ ਸਭ ਤੋਂ ਜ਼ਰੂਰੀ ਇਹ ਹੈ ਕਿ ਅਗਰ ਤੁਹਾਡੇ ਕੋਲ ਕੋਈ ਵੀ ਇਸ ਤਰ੍ਹਾਂ ਦਾ ਫੋਨ ਕਾਲ ਆਉਂਦੀ ਹੈਗੀ ਹੈ ਤੁਸੀਂ ਉਹਨਾਂ ਨੂੰ ਬਿਲਕੁਲ ਵੀ ਐਂਟਰਟੇਨ ਨਾ ਕਰੋ ਜਿਹੜਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ OTP ਸ਼ੇਅਰ ਨਾ ਕਰੋ